ਜੀ, ਨਵੇਂ ਬਲੌਗ 'ਚ ਸਵਾਗਤ ਹੈ ਜੀ। ਆਹ ਖੜਿਆ ਸੰਧੂ ਵਾਲੇ, ਕਿਵੇਂ ਆ?
ਵਧੀਆ ਵੀਰ, ਵਧੀਆ।
ਹੋਰ ਠੀਕ ਆ?
ਵਧੀਆ ਜੀ, ਸੈੱਟ।
ਪਹੁੰਚੇ ਅੱਜ ਬਾਈ, ਲੀਗ ਕਰਾਈ ਆ ਮੁੰਡਾ, ਨਵਾਂ ਗਰਾਊਂਡ ਮਿਲਿਆ ਜੈਮਲ ਸਿੰਘ ਵਾਲਿਆਂ ਨੇ। ਅੱਠ ਬਹੁਤ ਆ ਭਾਈ। ਮੈਚ ਚੱਲਦਾ ਬਾਈ ਸੰਧੂਆਂ ਦਾ। ਹੋਰ ਹੈਰੀ, ਮਾੜਾ ਕਹਿ ਦੇ ਚੈਨਲ ਦਾ ਸਬਸਕ੍ਰਾਈਬ ਕਰਨ ਨੂੰ।
ਮੈਂ ਆਪ ਹੀ ਕਰ ਲੈਣਗੇ।
ਕਹੀਂ ਕਹਿ ਮਾੜਾ।
ਉਹਨੂੰ ਕਹੇ ਸਟਾਰ ਪਲੇਅਰ ਖੇਡਦਾ।
ਤੂੰ ਕਹਿ ਮਾੜਾ, ਕਹਿ ਦੇ ਯਾਰ, ਕਹੀਂ।
ਕਹੀਂ ਮਾੜਾ ਬਈ ਯਾਰ।
ਇਹਨੇ ਤਾਂ ਕਿਹਾ ਹੀ ਹੋਇਆ।
ਆਉਣੇ ਆ ਬਾਈ, ਮੈਂ ਥੋੜਾ ਜਿਹਾ ਫੀਡਰ ਫਾਲਟ ਸੀਗਾ।
ਖਿੱਚ ਕੇ ਕਰਦੇ ਮਾੜਾ ਜਿਹਾ। ਇਹਦੇ ਬਣਾਉਣਾ।
ਹਾਂ, ਨਾ ਨਾ, ਕੋਈ ਨਹੀਂ, ਕੋਈ ਨਹੀਂ।
ਵੀਰੋ ਕੋਲ ਲਿਆਈ ਬੈਠੇ ਆ, ਚਲੋ।
ਬੋਲ ਕਿਹੜਾ ਬੋਲ ਦੂਰੋਂ ਚੱਕ
ਤੈਨੂੰ ਜਾ ਕੱਲੇ ਨੂੰ
ਕੋਈ ਨਾ, ਨਾ ਆਈ ਫਿਰ ਮੇਰੇ ਮਗਰ।
ਸਿੰਗਲ ਆ ਗਿਆ, ਸਿੰਗਲ ਆ ਗਿਆ, ਸਿੰਗਲ ਸਿੰਗਲ।
ਆ ਡੇਢ ਘਰ ਵਜੇ ਭੱਜ ਕੇ ਰੱਖ ਦੇ।
ਉਹ ਨਜ਼ਰ ਉਹ ਚੌਕਾ ਲੱਗ ਗਿਆ, ਭੱਜ ਕੇ ਪਾਣੇ ਮੋਟਰਸਾਈਕਲ ਲੱਗ ਗਈ, ਕਿਧਰੋਂ ਚੌਕਾ ਲੱਗ ਗਿਆ, ਰੋਕਣ ਦਾ ਹੱਲ ਨਹੀਂ ਕੋਈ।
ਕਿੱਥੇ ਆ? ਮਣੀ ਮੋਟਰਸਾਈਕਲ ਲੈ ਕੇ ਆਇਆ। ਜਾ ਕਿੱਥੇ ਆ?
ਓ ਕਮਲ, ਓ ਟਾਸ ਕਰ ਲਓ ਬਾਈ ਯਾਰ। ਕਮਾਈ ਕਰਦੇ ਆ ਟਾਸ। ਉਹਦੇ ਬੰਦਾ ਕੋਈ ਨਹੀਂ।
ਉਹ ਸੇਮੀ ਅੱਗੇ ਬਿਠਾਏ ਬੈਠੇ ਯਾਰ।
ਬਾਲ ਲੈਣਾ ਗੋਰਾ
ਮੁੰਡੇ ਜੀ ਓਏ।
ਹੂੰ।
ਹੋਊਗਾ
ਆ ਬਾਲ ਕਸੀ।
ਕੌਣ ਜਾਂਦਾ ਹੁੰਦਾ ਬਾਈ?
ਧਰ ਲੈ, ਧਰ ਲੈ, ਭੇਜ ਦੇ ਤੂੰ, ਰੈਸਟ ਕਰ ਇੱਕ ਮੈਚ ਕਰ।
ਨਹੀਂ।
ਥੋੜਾ ਸਲੋ ਚੱਲਦਾ। ਕਮਲ ਉਹ ਕਿੱਧਰ ਗਿਆ? ਕਮਲ ਨੂੰ ਬਾਹਰ ਲਿਆ ਭਾਈ ਦੀ ਬੁੱਧੀ ਦਾ।
ਇੰਨਾ ਕੁ ਹੁੰਦਾ ਵੀ ਸਹੀ ਚੱਲਦਾ।
ਹਾਂ, ਸਹੀ ਆ।
ਰੇ ਰੂੰ
ਉਹਨੂੰ ਮਾੜਾ ਬੋਲਦਾ ਸੀ ਉਹ ਚੰਗਾ।
ਉਹ ਚੱਲ ਉਹਦੇ ਮੂੰਹ ਤੇ ਤਾਂ ਬੇਇੱਜ਼ਤੀ ਕਰਦੀ।
ਹੈਂ?
ਕਿੰਨੇ ਚ ਨਿਬੜਿਆ ਨੂੰ ਪੁੱਛ। ਇਹਦਾ ਕਿੰਨੇ ਚ
ਦਰਸ਼ਕ।
ਇਹਦਾ ਪੁੱਛ, ਇਹਦਾ ਕਿੰਨੇ ਚ ਨਿਬੜਿਆ? 20 ਦਿੱਤਾ ਸੀਗਾ। ਮੈਂ ਦੇਖਿਆ ਜੀ 20 ਰੁਪਏ, 20,000 ਰੁਪਏ ਦਾ ਪੁੱਛ ਲਾ। ਪਰ ਇਹਨਾਂ ਨੇ ਤਿੰਨ ਦਿਨ ਰੱਖੇ ਮੈਨੂੰ ਇੱਥੇ, ਤਿੰਨ ਦਿਨ ਤੜਕੇ ਦੀ ਗੱਡੀ ਦੇ ਕੋਲੋਂ ਚੱਕ ਲੈਂਦੇ ਸੀ ਇਹ ਮੈਨੂੰ। ਇੱਥੇ ਹੀ ਰੱਖਿਆ ਇਹਨਾਂ ਨੇ ਮੈਨੂੰ।
ਤੇਰਾ ਰੌਲਾ ਕਾਹਦਾ ਹੈ? Next batsman.
ਨਾ ਨਾ, ਇਹ ਨਹੀਂ ਤਾਂ ਪੁਰਾਣੀ ਗੱਲ ਹੈ।
ਫਿੱਟ ਹੁੰਦੇ ਹੋਏ।
ਹੋ ਗਿਆ ਨਾ।
ਹਾਂ।
ਨਾ, ਮੇਰੀ ਗੱਲ ਸੁਣੋ, ਉਹ ਗੱਡੀ
ਬਹਿ ਜਾ, ਜਾ। ਬਾ ਕਰਾ ਦਿੰਨੇ, ਹੁਣੀ ਲਾਵਾਂ ਫੋਨ। ਆ ਇੱਕ ਬਾਲ ਦੇਖ ਲੈਂਦੇ ਖੜੇ। ਹਾਂ ਓਏ, ਸੈਕਟਰੀ ਆ ਮੁੰਡਾ।
ਆਹ ਦੇ ਪਿਆ ਭਰ ਕੇ ਹੁਣ। ਹੋਰ ਕਿੱਥੋਂ ਤੋਂ ਆਰਓ ਤੋਂ ਮੰਗਾ ਲੈਨੇ ਆ। ਦੇਖ ਲਓ, ਸਰਨਾ ਤਾਂ ਉਹਨਾਂ ਨਾਲ ਬਣੀ।
ਹਾਏ। ਕਿੰਨੇ ਰਨ ਹੋਏ ਮੂੰਗੀ? ਹੈਂ?
ਦੋ ਛੱਕੇ ਤਿੰਨ ਚੌਕੇ ਮਾਰੇ।
ਹੈਂ?
ਦੋ ਛੱਕੇ ਤਿੰਨ ਚੌਕੇ।
ਇੰਨੇ ਕੁ ਤਾਂ ਤੁਸੀਂ ਖਾ ਜਾਓਗੇ ਆਰਾਮ ਨਾਲ।
ਨੋ, ਨੋ ਬ੍ਰੋ, ਨੋ। ਅੱਜ ਨਹੀਂ ਬ੍ਰੋ।
ਦੇਖ ਲਾ।
ਸਭ ਬੰਦ, ਸਭ ਬੰਦ।
ਨਹੀਂ।
ਹੁਣ 21 ਪਲੱਸ ਯਾਰ ਪੱਕੇ।
ਮੈਂ ਯਾਰ
ਲੈਬ ਹੋਇਆ ਖੜਾ ਮੂੰਗੀ, ਤੈਨੂੰ ਲੈਬ ਕਰ।
ਮੂੰਗੀ ਦੇ ਚਾਰ ਛੱਕੇ ਪੱਕੇ ਆ।
10 ਰਨਾਂ ਤੋਂ ਉੱਤੇ ਖਾਂਦਾ ਨਹੀਂ।
ਸ਼ਰਤ ਲਾ ਲਾ।
ਲੈਬ ਚ ਹੋਇਆ।
ਸ਼ਰਤ ਲਾ ਲਓ।
ਸ਼ਰਤ ਕਿੰਨੇ ਕਿੰਨੇ ਦੀ ਲਾਉਣੀ ਆ?
ਲਾ ਲਾ।
10 10 ਤੇ ਓਵਰ ਪਾ ਦੇਗਾ। ਚੱਕ ਜਾ ਓਏ।
ਸ਼ਰਤ ਲਾ ਯਾਰ। ਯਾਰ ਬਾਬਲੀ, ਸ਼ਰਤ ਕਿਉਂ ਨਹੀਂ ਲਾ ਰਿਹਾ ਯਾਰ?
ਲਾ ਫਿਰ।
ਇੱਧਰ ਆ ਲਾ।
ਖਾ ਜੂ 10 ਤੋਂ ਉੱਤੇ, ਪਹਿਲਾ ਓਵਰ ਪਾਈਂ।
ਪਹਿਲਾ ਪਾਈਂ।
ਪਹਿਲਾ ਨਹੀਂ ਬਾਈ, ਪਹਿਲਾਂ ਤੁਹਾਡੇ ਕੋਲ ਬੰਦਾ ਹੈ।
ਪੰਜਵਾਂ ਛੇਵਾਂ ਪਾਊ।
ਪਹਿਲਾਂ ਇਹਦਾ ਲਾਸਟ ਪਵਾਉਣਗੇ, ਉਹਦਾ ਰਨਿੰਗ ਵਾਲੇ।
ਨਹੀਂ, ਉਹ ਸਾਡਾ ਬਾਈ, ਉਹ ਸਾਡਾ ਟੀਮ ਵਰਕ ਹੈ, ਟੀਮ ਵਰਕ ਦੇਖਣਾ।
ਬੰਦੇ ਮੌਕੇ ਉਹਦਾ ਲਾਊ ਯਾਰ।
ਪਹਿਲਾ ਲਾ ਲੈ, 10 ਰਨਾਂ ਤੋਂ ਮੇਰੇ ਨਾਲ ਲਾ।
ਟੀਮ ਵਰਕ ਦੇਖਣਾ ਵੀਰੇ ਯਾਰ। ਯਾਰ ਬਈ ਤੁਸੀਂ ਤਾਂ ਐਂ ਕਹਿਣਾ ਵੀ ਜੈਮਲ ਸਿੰਘ ਵਾਲਾ ਜਿੱਤੇ ਨਾ, ਜਿਹੜੀ ਗੱਲ ਆ। ਰਲੇ ਹੋਏ ਹੋ ਅਸੀਂ ਤਾਂ ਜਿੱਤ।
ਨਹੀਂ, ਸਾਡੇ ਵਾਂਗੂ ਵੱਟ ਤੇ ਬਹਿ ਹੋ ਗਿਆ। ਆ ਓਏ ਮੂੰਗੀ ਓਏ, ਵੀ ਵੱਟ ਤੇ ਬੈਠੇ।
ਉਹ ਵਧੀਆ ਜਿੱਤ ਕੇ ਨਹੀਂ, ਹਾਰ ਕੇ ਸਾਰੇ ਭੱਜ ਜਾਣਗੇ ਇੱਥੇ। ਮੋੜ ਜਮਾ ਨਹੀਂ ਕੱਢਦਾ। ਇਹ ਕਰਾ ਦੇਣਗੇ ਲੀਗ ਵਧੀਆ, ਨਹੀਂ ਮੂੰਗੀ ਦੇ ਬਾਂਹ ਪਈ।
ਬਾਲਾਂ ਚੱਕਣ ਦੇ।
ਤੇ ਮੋੜ ਦਾ।
ਹੈਂ?
ਨੰਬਰ ਹੀ ਮੂੰਗੀ ਤੇ ਮੋੜ ਦਾ ਪੋਸਟਰ ਤੇ।
ਹਾਂ।
ਮੂੰਗੀ ਆਇਆ ਯਾਰ, ਸੁਝਾ ਦੇ ਮਾੜਾ ਜਿਹਾ।
ਆਈਂ ਮਾੜਾ। ਕਿਵੇਂ ਚੱਲ ਰਹੀ ਹੈ ਲੀਗ? ਲੀਗ ਦੱਸ ਦੇ, ਲੀਗ। ਹੈਂ? ਕਿੰਨੀਆਂ ਟੀਮਾਂ ਐਂਟਰ?
ਆਈ ਨਹੀਂ ਪਤਾ ਜੀ, ਅਗਲੀ ਲੀਗ ਤੇ ਸਰਪ੍ਰਾਈਜ਼ ਰੱਖ ਦਈਏ ਬੈਸਟ
ਟੂਰਨਾਮੈਂਟ।
ਉਹ ਰਿਫਰੈਸ਼ਮੈਂਟ ਦੇ ਰਹੇ ਹੋ ਖਿਡਾਰੀਆਂ ਨੂੰ?
ਓਕੇ, ਗੁੱਡ, ਬਹੁਤ ਬੁਆਏ ਉੱਠ ਖੜੇ।
ਦੱਸ ਦੇ।
ਬਾਈ ਕੋ ਗੁੱਡ ਬਾਏ।
ਰਿਫਰੈਸ਼ਮੈਂਟ ਦੇ ਰਹੇ ਹੋ ਖਿਡਾਰੀਆਂ ਨੂੰ?
ਉਹ ਪਤਾ ਨਹੀਂ ਹੈ, ਸਿੱਧਾ ਪੁੱਛ ਯਾਰ ਵੀ ਖਾਣ ਨੂੰ ਦਿੰਦੇ।
ਓਏ, ਖਾਣ ਪੀਣ ਨੂੰ ਖਿਡਾਰੀਆਂ ਨੂੰ ਦਿੰਦੇ ਹੋ?
ਆ ਰਿਹਾ ਬਾਈ ਪਤੀਸਾ ਚਾਹ ਨਾਲ।
ਹੈਂ?
ਚਾਹ ਨਾਲ ਪਤੀਸਾ ਬਣ ਰਿਹਾ।
ਮੈਂ ਬਾਬਿਆਂ ਦਾ ਲਿਆਉਣਗੇ।
ਹੈਂ?
ਨਾ, ਨਾ, ਨਾ।
ਰੱਖੜੀਆਂ ਦਾ ਇਕੱਠਾ ਹੋਇਆ ਹੋਊ ਕੱਲ੍ਹ।
20 ਕਿਲੋ ਦੁੱਧ ਕਰੀ ਬੈਠੇ।
ਨਹੀਂ।
ਪਹਿਲੀ ਬਾਲ ਤੇ ਨਹੀਂ ਹੁੰਦੀ, ਜੇ ਓਵਰ ਦੇ ਵਿਚਾਲੇ।
ਅੱਛਾ।
ਇੱਕਣੇ ਕੀ ਪੜਨਾ ਹੈ ਬਾਈ, ਆਊਟ ਨਹੀਂ ਹੈਗਾ।
ਯਾਰ ਬੌਲਰ ਦੇ ਪੱਖ ਚ।
ਤੁਹਾਡੇ ਕੋਚ ਨੂੰ ਪੁੱਛਿਆ, ਮੋੜ ਨੂੰ ਫੋਨ ਲਾ ਕੇ।
ਬੌਲਰ ਦੇ ਪੱਖ ਆ, ਤੁਹਾਡੀ ਪਿੱਚ ਹੈਗੀ ਆ ਵਧੀਆ।
ਹੈਗੀ ਆ ਵੀਰੇ, ਐਵੇਂ ਭੈਣ ਜਣਾ ਖਣਾ ਸੱਕਾ ਮੇਰੇ ਵਰਗਾ ਆਉਂਦਾ 11ਵਾਂ ਦਾ।
ਤਾਈਓ ਬਾਈ ਸ਼ਰਤ ਲਾ ਰਿਹਾ ਮੂੰਗੀ, ਕਹਿੰਦਾ 10 ਰਨਾਂ ਤੋਂ।
ਪਹਿਲਾ ਓਵਰ ਪਾਊ ਯਾਰ 10 ਤੇ ਮੈਂ ਪਾਉਣਾ, ਸ਼ਰਤ ਲਾਉਣਾ।
ਲਾ ਮੂੰਗੀ।
ਮਣੀ ਨਾਲ ਸਿੰਗਲ ਵਿਕਟ ਲਵਾ ਦੀ ਮੇਰਾ।
ਬਸ ਡਨ।
ਸਾਡੇ ਪਿੰਡ ਦਾ ਇੱਕ ਰਨ ਨਹੀਂ ਬਣਿਆ।
ਠੀਕ ਤੋਂ
ਡਨ।
ਐਮਾ ਹਰਿਆ।
ਕਿਆ ਮਾਰਿਆ?
ਤੀਜਾ ਮੈਚ ਹਰਿਆ ਮੈਂ ਤੇਰੇ ਪਿੰਡ।
ਤੀਜਾ ਕਿੰਨਾ ਸਿੰਗਲ 50 ਪਲੇਅਰ ਜੀ, ਤੀਜਾ ਮੈਚ ਆ।
ਤੇਰੇ ਪਿੰਡ ਵਾਲੇ। 50 ਪਲੇਅਰ ਐ ਨਹੀਂ ਦੱਸਿਆ ਵੀ ਇੱਕ ਪਲੇਅਰ ਤਿੰਨ ਤਿੰਨ ਵਾਰੀ ਖੜਾਇਆ ਨੇ, ਕੋਈ ਰੂਲ ਸੀ ਉਹ?
ਹੈ ਨਹੀਂ ਜ਼ਰੂਰ।
100 ਰੁਪਿਆ ਫੜ ਕੇ ਇੱਧਰ ਹੀ ਇਹ ਚ ਪਾਲਾ ਕਰੇ, ਐਂਟਰੀ ਵਾਲੇ ਇੱਧਰ ਹੀ ਚ ਪਾਲਾ ਕਰੇ। ਨਾ ਤੂੰ ਮੈਂ ਖੇਡਿਆ ਸੀ, ਜਿਹੜੇ ਉਤਲੇ ਸੀਗੇ 2 ਨੰਬਰ ਨਾਲ ਇੱਧਰ, 1 ਨੰਬਰ ਵਾਲੇ ਇੱਧਰ, ਮੈਂ ਦੇਖੀ ਗਿਆ।
ਫਿਰ ਐਂ ਤਾਂ ਅੱਜ ਇੱਥੇ ਵੀ 14 ਟੀਮਾਂ, ਤੁਸੀਂ ਵੀ ਉਹ ਦਮੋਗੇ ਫਿਰ ਟੀਮਾਂ ਨੂੰ ਰੁਪਈਏ ਜਿਹੜੇ ਨਾਮ ਦੇ ਉੱਤੇ ਬੰਨੇ?
ਹਾਂ।
ਕਿਵੇਂ, ਕਿੰਨੀਆਂ ਟੀਮਾਂ?
12 ਟੀਮਾਂ ਦੇ 12 ਪੋਸਟਰ ਪਾਇਆ ਹੋਇਆ।
14 ਹੋ ਗਿਆ।
14 ਹੋ ਗਈਆਂ, ਦਮੋਗੇ ਰੁਪਈਏ ਜਿਹੜੇ ਵੱਧ ਗਏ?
ਕਿਉਂ ਦਵਾਂਗੇ?
ਲਿਆ।
ਨਾ ਖੜ ਜਾ, ਤੁਸੀਂ ਐਂਟਰੀ ਕਿੰਨੀ ਰੱਖਦੇ ਹੋ?
ਕੀ ਅਸੀਂ 600।
600। ਨਾਮ ਕਿੰਨਾ ਦਿੰਦੇ ਹੋ?
ਅਸੀਂ 4100 3100 ਆ, 41 ਦੇ 3100।
ਸਾਡਾ ਪ੍ਰਬੰਧ 20 ਕਿਲੋ ਦੁੱਧ। ਤੂੰ ਕਦੇ ਚਾਹ ਪਈ ਆ? ਤੂੰ ਭਾਵੇਂ ਕਦੇ ਬੱਤਾ ਨਹੀਂ ਪਾਇਆ ਸਾਨੂੰ। ਚਾਹ ਦਾ ਕੱਪ ਉਹਦੀ ਫੜ ਲੇਗਾ।
ਫੜੂਗਾ ਤਾਂ ਭੁੱਖਾ ਮਰਿਆ ਪਿਆ ਉਹ ਫੜੂਗਾ।
ਵੀ ਦੇਖ ਤੂੰ।
ਚਾਹ ਦਾ ਰੋਟੀ ਮੈਂ ਜਿਹੜੇ ਮਰਜ਼ੀ ਦਿਖਾ ਤੁਹਾਡੇ ਪਿੰਡ।
ਹਾਂ।
ਐਂ ਕਰ, ਜੇ ਮੈਂ ਕਹਿੰਦਾ ਤੂੰ ਖਾ ਕੇ ਦਿਖਾਈ।
ਹਾਂ ਠੀਕ ਆ ਮੂੰਗੀ ਕਹਿ।
ਇੰਨੀਆਂ ਮੈਂ ਨਾ ਜੀ, ਅਸੀਂ ਕੱਲੇ ਖੇਡਣ ਵਾਲੇ ਆ।
ਮੂੰਗੀ ਆਇਆ ਤੈਨੂੰ ਅਸੀਂ ਠੰਡਾ ਪੈ ਲੈ ਬਾਈ।
ਕਾਹ ਮੈਨੂੰ ਠੰਡਾ ਗਰਮ ਕਰਤਾ ਨੇ ਯਾਰ।
ਗਰਮ ਕਰ ਓਏ ਆ ਜਾ ਓਏ।
ਭੈਣ ਦਾ ਗਿੱਲੀਆਂ ਵਾਲੀਆਂ ਹੋਈ।
ਕਰਦੇ ਆ ਵਿਚਾਰੇ ਦੀ ਯਾਰ।
ਭੈਣ ਲੱਖੀ ਕਹੀ ਆ ਗੱਗੀ ਨੂੰ।
ਮੈਂ ਤੈਨੂੰ ਲੱਖੀ ਕਹਿਣਾ, ਮੈਂ ਇਹਨੂੰ ਲੱਖੂ ਹੀ ਕਹਿਣਾ।
ਅੱਖਾਂ ਤੇਰੀਆਂ ਭੈਣ ਦਾ ਕੀ ਖਾਦਾ ਤੇਰਾ?
ਉਹ ਬਾਅਦ ਘੱਟ ਹੋ ਜਾਂਦੇ ਬਾਅਦ ਕੋਈ।
ਆ ਮੂੰਗੀ ਵੱਲੋਂ ਬਾਈ।
ਤੇ ਪਾ ਦੇ ਕੇ ਟਰਾਂਸਫਾਰਮ ਲਾਉਣ ਵਾਲਾ ਮਿਲ ਗਿਆ, ਐ ਪਾ ਦੇ, ਹੋਰ ਦੱਸ।
ਨਹੀਂ ਨਹੀਂ, ਆ ਮੂੰਗੀ ਵੱਲੋਂ ਬਾਈ ਠੰਡਾ ਯਾਰ।
ਖੁਸ਼ ਹੋਵੇ ਯਾਰ।
ਧੰਨਵਾਦ ਮੂੰਗੀ ਯਾਰ, ਠੰਡਾ ਮੂੰਗੀ ਵੱਲੋਂ।
Thank you sir.
Okay.
You are so elegant.
ਹੈਂ?
ਉਹ ਆ ਗਿਆ, ਅਰਜੀ ਲਿਖਣ ਲੱਗ ਗਿਆ ਓਏ ਜੋਤੇ ਆ ਓਏ।
ਆਪ ਜੀ ਦਾ ਕਿਆ ਕਰੀ।
ਓਕੇ।
ਥੱਲੇ ਸਾਈਡ ਮਰਾ ਲਈ।
ਤੇ ਮੁੰਡੀ
ਬਿਲਡਿੰਗ ਖੜਨਾ ਜਾ ਰਿਹਾ।
ਮੂੰਗੀ ਪਹਿਲਾਂ ਫਿੱਟ ਆਉਂਦਾ।
ਕਿੰਨਾ ਸਕੋਰ?
ਵੀ ਖਾਣੀ ਆ।
ਇੱਧਰ ਨਹੀਂ ਆਇਆ ਉਧਰ।
ਸੀਰੇ, ਉਹ ਟਾਸ ਕਰ ਲੈ ਬਾਈ। ਉਹ ਸੀਰੇ, ਉਹ ਗੋਰੇ ਓਏ, ਆ ਸੀਰੇ ਨੂੰ ਭੇਜੀ, ਟਾਸ ਕਰ ਲੈ। ਕਰ ਦਿਆਂ ਮੈਂ ਕਰਦਾ ਟਾਸ। ਆ ਜਾ ਬਾਈ ਯਾਰ।
ਆਇਆ ਬਾਈ, ਸਿੱਕਾ ਹੈ ਨਹੀਂ।
ਡੱਬੀ ਆ।
ਕਿਹੜਾ ਪਿੰਡ ਆ ਬਾਈ ਦਾ? ਠੀਕ।
ਛੇ ਖਾਦੇ।
10 ਆ ਗਏ।
ਹੋਰ ਮੈਂ ਨਾ ਵਧੀਆ ਰਹਿੰਦੇ ਸ਼ਰਤ ਨਾਲ।
ਮੂੰਗੀ ਨੇ ਭਾਈ ਟੀਮ ਇਕੱਠੀ ਕਰਤੀ ਸਾਰੀ ਦੋ ਬਾਲਾਂ 'ਚ ਹੀ। ਹਜੇ ਸ਼ਰਤ ਲਾਉਂਦਾ, ਕਹਿੰਦਾ ਮੇਰੇ 10 ਤੋਂ ਵੱਧ ਨਹੀਂ ਆਉਂਦੇ।
ਦੋ ਦੋ ਆ ਗਏ।
ਮੂੰਗੀ, ਥੱਲੇ ਲਾ ਬਾਲ।
ਬਿੱਲੀ ਚਾਹੀ ਵੇ ਲੱਗਦੀ ਨਹੀਂ। ਖੇਡਣਾ ਹੀ ਬਹੁਤ ਔਖਾ ਹੁੰਦਾ। ਓਏ ਬਿੱਲੀ ਹੁਣ ਅਗਲੇ ਨੂੰ ਪਤਾ ਬਿੱਲੀ ਕੀ ਕੀ ਚਾਹੀਦੀ ਆ।
ਓਏ ਕੈਚ।
ਆਪਣੀ ਭਾਸ਼ਾ ਹੁੰਦੀ ਪਿੰਡ ਦੇ ਕੰਮ ਬਾਈ, ਕਿਸੇ ਨੂੰ ਪਤਾ ਬਿੱਲੀ ਲੱਗਦਾ ਬਿੱਲੀ ਫੜ ਕੇ ਚਾਹਤੀ ਬਸ ਆ ਬਾਲ ਮਿਸ ਕਰਾਈ ਉਹਨੇ। ਜਿੱਤ ਗਏ ਬਾਈ ਤੁਸੀਂ। ਸਹੀ ਆ ਸਹੀ।
ਗਾੜੀ ਹੁਣ ਨਹੀਂ ਬਣ ਦਿੰਦਾ ਉਹ, ਉਹਨੇ ਕਿ ਪਹਿਲਾਂ ਦੋ ਦਿਖਾ ਕੇ 10 ਪੂਰੇ ਕਰਨੇ।
ਹੋਰ ਬਾਲਰ ਹੈ ਨਹੀਂ ਤੁਹਾਡੇ ਕੋਲ? ਭੈਣ, ਲੋਕੇਸ਼ਨ ਬਹੁਤ ਘੈਂਟ ਆਉਂਦੀ ਆ ਓਏ, ਦੇਖ ਉਹ ਪਹਾੜ ਜੇ ਦੀ ਐਂ ਲੱਗਦਾ ਜਾਂ ਪਹਾੜਾਂ ਤੇ ਚੱਲਦਾ।
ਗੌਰ ਸਣਾ ਵਾਲਾ ਫਿਰ ਹੈ ਓਏ, ਗੌਰ ਸਣਾ ਵਾਲਾ ਫਿਰ ਕਹਿੰਦਾ ਕਿੱਥਾ ਪਾ ਕੇ।
ਓਏ ਥੱਲੇ ਲਾ ਨਾ ਬਾਲ ਓਏ।
ਥੱਲੇ ਤਾਂ ਲੱਗਦੀ ਨਹੀਂ ਬਾਲ।
ਅੱਖਾਂ ਦਾ ਐ ਇਹਦੀਆਂ ਥੱਲੇ ਹੁੰਦੀ ਹੀ ਨਹੀਂ। ਇੱਕ ਨੋ ਆ।
ਇੱਕ ਡਾਟ ਹੋ ਗਈ ਨਾ।
23 ਰਨ ਆ ਗਏ। ਉਹ ਤਾਂ ਸੋਨੀ ਤੋਂ ਪਾਣੇ
ਸੱਤ ਲਾ ਲੈਂਦਾ, ਸੱਤ ਲਾ ਲੈਂਦਾ।
ਓਏ ਹੋਰ
ਥੋੜਾ ਆਪ ਛੱਡ ਦਿੰਦਾ।
ਓਏ ਹੋਰ ਵਧੀਆ ਸੀ ਬੋਲਰ, ਸੋਨੀ ਹੈਗਾ ਸੀ।
ਨਹੀਂ, ਮੂੰਗੀ ਬੋਲਰ ਤਾਂ ਚੰਗਾ।
ਨਹੀਂ, ਕੱਲ ਤੇ ਦੋ ਕੁ ਬੋਲੋ ਮੈਚ ਕਿਹੜਾ ਓਵਰ ਚ ਮੀਟਰ ਲੱਗ ਗਿਆ, ਬਣ ਗਿਆ ਬੋਲਰ।
ਬਿੱਲੀ ਚਾਹੀਦਾ ਤਾਂ ਕਰਕੇ ਡਾਊਨ ਅੱਜ।
ਤੜਕੇ ਚਾਹੀ ਵੀ 4 ਵਜੇ।
ਪੂਰਾ ਬੋਲਰ ਚੰਗਾ ਆ।
ਆਹ ਸੈੱਟ ਆ।
ਕਿਹੜਾ ਲਾਇਆ ਵਾ ਤੇ ਸਿੱਧਾ ਕੈਚ ਉੱਤੇ। 25 ਰਨ ਬਾਈ।
ਉਹਦਾ ਮੁੜਕਾ ਨਹੀਂ ਪੂੰਝਿਆ ਜਾਂਦਾ, ਉਹਦਾ ਮੁੜਕਾ ਨਹੀਂ ਪੂੰਝਾ, ਅੱਖਾਂ ਤੇ ਡਿੱਗਦਾ।
ਕਹੂਗਾ ਕੈਚ ਨਹੀਂ ਫੜਿਆ।
ਬਹਾਨਾ ਤਾਂ ਕੋਈ ਪਰਸਨਲ ਇੱਕ ਉਹਦਾ ਕਿਉਂ, ਮੇਰੀ ਕਿਹੜਾ ਤਿਆਰੀ।
ਨਹੀਂ ਨਹੀਂ, ਕੈਚ ਨਹੀਂ ਫੜਿਆ ਕਹੂਗਾ। ਮੂੰਗੀ ਕੀ ਆ ਬਾਈ?
ਉਹ ਸ਼ਰਤ ਲੱਗੀ ਵੀ ਸੀ, ਸ਼ਰਤ। ਹੈਂ?
ਤੈਨੂੰ ਹੀ ਦੇਣਗੇ ਦੂਜਾ, ਕੋਈ ਨਹੀਂ। ਤੈਨੂੰ ਹੀ ਦੇਣਗੇ ਦੂਜਾ। 25 ਖਾ ਗਿਆ ਹਾਲਾ, ਹਜੇ ਦੂਜਾ ਓਵਰ ਮੰਗਦਾ। ਉਹ ਖੜ ਗਿਆ ਖਾ ਕੇ 26।
ਬੰਦ।
ਆ ਭਾਈ, ਆ ਖੜਾ।
ਉਹ ਮੈਨੂੰ ਐਸੀ ਲੰਚ ਲੁੰਚ ਕਰਾ।
ਪਲੇਅਰ ਭਾਈ ਜੈਮਲ ਸਿੰਘ ਵਾਲੇ ਦਾ, ਇਹਨੇ ਕਰਾਤਾ ਹੀ ਕੰਮ। ਕਹਿੰਦਾ ਕਿੰਨੇ ਸ਼ਰਤ ਲਾ।
ਨਾਲ ਆਇਆ, ਕਹਿੰਦੇ ਕਿ ਬਿੱਲੀ ਚਾਹੀ ਵੀ ਹੈ।
ਬਿੱਲੀ, ਇਹਦੇ ਬਿੱਲੀ ਕੁੱਟ ਕਰਤੀ ਕਿਸੇ ਨੇ।
ਇਹ ਆਪ ਭੈਣਾ 10 ਵਾਲੀ ਚਾਹ ਨਹੀਂ ਬਹਿ ਗਏ ਤੁਸੀਂ।
ਕੌਣ?
ਤੁਸੀਂ।
ਅਜੇ ਤੱਕ ਹੁਣ ਨਜ਼ਾਰਾ ਲੈਣ ਆਇਆ।
ਬਸ ਮੈਂ ਪੰਜ ਪੈਸੇ ਲੈਣ ਆਇਆ ਮੇਰੇ ਸਾਲੇ।
ਤੁਹਾਡੀ ਤਾਂ ਲੀਗ ਹੈ। ਮੋੜਾ ਕੀ ਕਰਾਤਾ ਜੀ ਇਹਨੇ? ਮੋੜਾ ਕੀ ਕਰਾਤਾ ਜੀ ਇਹਨੇ?
ਟਰਸਟ ਬਣਾਤਾ ਸੀ ਮੈਚ।
ਚੱਲ ਮੈਂ ਜਾਣਾ, ਕੋਈ ਨਾ।
ਕਲੱਬ ਦਾ ਪ੍ਰਧਾਨ ਬੀ ਟੀਮ ਚ ਗਿਆ ਹੁਣ।
ਬੀ ਬੂ ਚ ਕੋਈ ਨਹੀਂ।
ਨਾ ਨਾ, ਬੀ ਚ ਕਰਤਾ ਬਾਈ ਤੈਨੂੰ।
ਬੈਟਾਂ ਬੂਟਾਂ ਲੈ ਜੂੰ।
ਨਾ ਨਾ, ਬੀ ਚ।
ਮੇਰਾ ਮੁੰਡਾ।
ਮੂੰਗੀ ਫੜੇਗਾ ਓਵਰ ਇਦੂ ਬਾਅਦ?
ਹਾਂ ਹਾਂ, ਉਹਦਾ ਸਕੋਰ ਦਿਖਾ ਦਾ।
ਹੈਂ ਮੂੰਗੀ?
ਹਾਂ ਬਾਈ ਖੜਾ, ਕਹਿੰਦਾ ਮੂੰਗੀ ਮੂੰਗੀ ਕਰਕੇ ਕਹਿੰਦਾ ਲੰਗਰ ਨੂੰ ਯਾਦ ਕਰਾਈ ਜਾਂਦੇ, ਕਰਾਈ ਜਾਂਦੇ।
ਮੋੜਾ ਓਏ, ਪਿੱਚ ਤੇ ਛੱਡ ਦੇ।
ਲੈ ਵਾ, ਵੀਡੀਓ ਤਾਂ ਬਣਾਈ ਜਾਂਦਾ ਯਾਰ। ਲੈ ਬਾਈ, ਜੇ ਤੂੰ ਆ ਜਾਂਦਾ ਬੰਦਾ ਇੱਥੋਂ ਕਰ। ਇੱਕ ਨੂੰ ਬਾਈ ਬਾਈ ਪਹਿਲਾਂ ਤਿੰਨ।
ਤਿੰਨ ਮੈਚ ਹੋਣਗੇ ਬਾਈ।
ਪਹਿਲਾਂ ਮੈਂ ਚੱਕਿਆ, ਪਹਿਲਾਂ ਮੈਂ ਚੱਕਣਾ।
ਮੈਂ ਚੱਕ ਲਓ।
ਪਹਿਲਾਂ ਬਾਈ ਚੱਕ ਲਾ, ਬਾਈ ਚੱਕ।
ਚੱਕ ਲਓ ਜੀ, ਲਾਸਟ ਦੀ ਬਾਈ ਆਜੂ ਛੱਡ ਦੇ।
ਚੱਲ ਜਾ।
ਜਵਾਕਾ ਖੜਾ ਇੱਕ ਮਗਰ ਤੇਰੇ ਖੜੇ ਨੂੰ ਚਕਾ ਦੇ।
ਮੈਚ ਆ।
ਹਾਂ, ਮੈਚ ਨੇ
ਛੋਟੀਆਂ। ਆ ਕਰਿਆ।
ਦੋ ਸੈਮੀ ਜਾਣੀ ਸਿੱਧੀਆਂ। ਬਸ ਰੱਖਾਂਗੇ, ਦੋ ਸਿੱਧੇ ਸੈਮੀ।
ਰੱਖਾਂਗੇ।
ਉਹ ਰੱਖਣੀ ਯਾਰ ਬਾਈ ਚ।
ਸੱਤ ਆ ਬਸ।
ਜੈਮਲ ਸਿੰਘ ਵਾਲਾ।
ਆਲੀ
ਆਲੀ ਕੇ।
ਮੈਂ ਪਹਿਲਾਂ ਕਿਹਾ ਸੀ ਮੈਂ ਉੱਡੂ।
ਖੜ ਜਾ, ਰੱਖ ਲੈ।
ਉਹ ਬਾਈ ਰੱਖ।
ਕੌਣ ਨਸ?
ਜੇਤੂ ਜੇਤੂ ਨਿਕਲੂਗਾ।
ਜੇਤੂ।
ਬਾਈ ਕਿਹੜੀ
ਕੌਣ ਨਸ?
ਕਿਹੜੀ ਬਾਈ ਜਾ ਗਈ? ਕੌਣ ਲਿਖਿਆ ਉੱਥੇ ਮੈਂ?
ਹਾਂ ਬਾਈ, ਕੌਣ ਆ ਗਈ?
ਕੌਣ ਨਸ ਬਾਈ? ਗੋਰੇ ਬਾਈ, ਕਿਵੇਂ? ਠੀਕ ਆ ਬਾਈ।
ਬਾਲਾਂ ਨਹੀਂ, ਕੋਈ ਗੱਲ ਨਹੀਂ। ਆਹੀ ਆ ਮੋੜਾ ਬਾਲਾਂ ਬਾਈ, ਆ ਡੱਬਾ ਪੈਕ ਹੋਣੀ ਇੱਕ ਸਾਲ ਬਾਈ।
ਆਕੜੀਏ ਨਾਲ ਆ ਬਾਈ ਜੈਮਲ ਸਿੰਘ ਵਾਲੇ ਦਾ ਮੈਚ।
ਆਲੀ ਕਹਿਣਾ।
ਆਲੀ।